ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਜੋ ਕਿ ਇੱਕ ਟੈਂਪੂ ਸਵਾਰੀਆਂ ਵਾਲਾ ਨਹਿਰ ਦੇ ਵਿੱਚ ਡਿੱਗਿਆ, ਇਹ ਤਸਵੀਰਾਂ ਹਲਕਾ ਦਸੂਹਾ ਦੇ ਪਿੰਡ ਕੰਗਵਾਲ ਦੀਆਂ ਨੇ, ਜੋ ਕਿ ਕੰਡੀ ਨਹਿਰ ਦਾਤਾਰਪੁਰ ਤੋਂ ਹੁੰਦਿਆਂ ਹੋਇਆਂ ਗਗਨ ਜੀ ਦੇ ਟਿੱਲੇ ਵੱਲ ਨੂੰ ਜਾਂਦੀ ਹੈ। ਦੱਸ ਦਈਏ, ਬੀਤੀ ਰਾਤ ਇਹ ਟੈਂਪੂ ਨਹਿਰ ਦੇ ਵਿੱਚ ਡਿੱਗਿਆ ਹੈ, ਪਰ ਟੈਂਪੂ ਚਲਾਉਣ ਵਾਲਾ ਡਰਾਈਵਰ ਸਹੀ ਸਲਾਮਤ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਹੀ ਨੌਜਵਾਨ ਨੇ ਦੱਸਿਆ ਕਿ ਇਹ ਬੀਤੀ ਰਾਤ ਇਹ ਨੌਜਵਾਨ ਸਵਾਰੀ ਛੱਡ ਕੇ ਆਪਣੇ ਘਰ ਵਾਪਸ ਆ ਰਿਹਾ ਸੀ। ਜਦੋਂ ਇਹ ਪਿੰਡ ਕੰਗਵਾਲ ਦੇ ਕੋਲ ਪਹੁੰਚਿਆ ਤਾਂ ਅੱਗੇ ਪਸ਼ੂ ਆਉਣ ਕਰਕੇ ਜਿਹੜਾ ਟੈਂਪੂ ਹੈ ਸੰਤੁਲਨ ਵਿਗੜ ਗਿਆ ਤੇ ਟੈਂਪੂ ਇਹ ਨਹਿਰ ਦੇ ਵਿੱਚ ਇਹ ਡਿੱਗ ਗਿਆ, ਪਰ ਟੈਂਪੂ ਚਾਲਕ ਬਿਲਕੁਲ ਠੀਕ ਠਾਕ ਹੈ। ਨਹਿਰ ਵਿੱਚ ਡਿੱਗੇ ਟੈਂਪੂ ਨੂੰ ਪਿੰਡ ਦੇ ਵਾਸੀਆਂ ਦੀ ਮਦਦ ਨਾਲ ਹੁਣ ਇਹ ਬਾਹਰ ਕੱਢਿਆ ਗਿਆ ਹੈ। ਬਾਕੀ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ। ਬਾਕੀ ਕੀ ਕਿਹਾ ਇਹ ਪਿੰਡ ਦੇ ਨੌਜਵਾਨ ਨੇ ਤੇ ਉੱਥੋਂ ਦੇ ਇੱਕ ਇਹ ਵਿਅਕਤੀ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਘੁੰਮਣਾ ਉਹਦਾ ਵੀਡੀਓ ਯਾਰ ਹੈ ਤੇਰੀ ਭੈਣ। ਓਏ ਓਏ।
ਹਾਂਜੀ, ਕੀ ਨਾਂ ਭਾਈ ਆਪਣਾ ਜੀ?
ਮੇਰਾ ਨਾਮ ਮੰਗਲ ਸਿੰਘ ਹੈ ਜੀ। ਮੈਂ ਗੱਗੜ ਪਿੰਡ ਦਾ ਨਿਵਾਸੀ ਹਾਂ ਜੀ।
ਇਹ ਜਿਹੜਾ ਨਹਿਰ ਟੈਂਪੂ ਡਿੱਗਿਆ, ਮਾਮਲਾ ਕੀ ਹੈ?
ਇਹ ਮਾਮਲਾ ਕੁਝ ਵੀ ਨਹੀਂ, ਇਹ ਸਾਡੇ ਪਿੰਡ ਦਾ ਹੀ ਮੁੰਡਾ ਅਰਜਨ ਕੁਮਾਰ ਜੀ, ਇਹ ਸਵਾਰੀਆਂ ਛੱਡ ਕੇ ਆਸਪੁਰ ਤੋਂ ਵਾਪਸ ਘਰ ਨੂੰ ਆ ਰਿਹਾ ਹੈਗਾ ਤੇ ਤੁਹਾਨੂੰ ਹੁਣ ਵੀ ਇੱਥੇ ਦੇਖਣ ਨੂੰ ਮਿਲ ਜਾਣਾ, ਅਵਾਰਾ ਪਸ਼ੂ ਵਗੈਰਾ ਉਹ ਕੱਲ੍ਹ ਸ਼ਾਮ ਨੂੰ ਵੀ ਰੋਡ ਤੇ ਆ ਗਏ ਤੇ ਉਹ ਟੈਂਪੂ ਅਨਬੈਲੈਂਸ ਹੋ ਗਿਆ ਤੇ ਟੈਂਪੂ ਡਿੱਗ ਗਿਆ ਪਾਣੀ ਦੇ ਵਿੱਚ, ਨਹਿਰ ਦੇ ਵਿੱਚ। ਤੇ
ਜਿਹੜਾ ਵਿਅਕਤੀ ਨੂੰ ਚਲਾ ਰਿਹਾ ਸੀਗਾ, ਉਹ ਠੀਕ ਠਾਕ ਹੈ?
ਬਿਲਕੁਲ ਠੀਕ ਠਾਕ। ਉਹਨਾਂ ਨੂੰ ਮਤਲਬ ਕਾਫੀ ਬੰਦੇ ਉਦੋਂ ਇੱਥੇ ਹੀ ਗਏ ਤੇ ਉਹਨਾਂ ਨੇ ਪੈਂਦੀ ਸੱਤੇ ਕੱਢ ਲਿਆ ਹੈਗਾ ਉਹਨਾਂ ਨੂੰ।
ਤਾਂ ਹੁਣ ਟੈਂਪੂ ਨੂੰ ਬਾਹਰ ਕੱਢਣ ਦੀ ਕੋਸ਼ਿਸ਼?
ਹਾਂਜੀ, ਹੁਣ ਟੈਂਪੂ ਨੂੰ ਟਰੈਕਟਰ ਵਗੈਰਾ ਆ ਰਹੇ ਹੈਗੇ ਤੇ ਇਹਨੂੰ ਹੁਣ ਕੱਢਿਆ ਜਾਏਗਾ।
ਹੋਰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈਗੀ ਹੈ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ, ਬਹੁਤ ਜ਼ਿਆਦਾ ਚੱਲਦਾ ਤੇ ਅਵਾਰਾ ਪਸ਼ੂ ਲੋਕਾਂ ਵੱਲੋਂ ਛੱਡੇ ਹੋਏ ਜਿਹੜੇ ਬਹੁਤ ਜ਼ਿਆਦਾ ਹੋ ਚੁੱਕੇ ਆ। ਅੱਜ ਤਾਂ ਧੁੰਦ ਵੀ ਬਹੁਤ ਜ਼ਿਆਦਾ ਰਹੀ ਹੈ ਇਹ ਰੋਡ ਤੇ, ਤੇ ਇੱਧਰੋਂ ਲੰਘਣ ਵਾਲਿਆਂ ਨੂੰ, ਜਿਹੜੇ ਰੋਜ਼ ਲੰਘਦੇ ਆ ਜਾਂ ਕਦੀ, ਮਤਲਬ ਉਹਨਾਂ ਨੂੰ ਬਹੁਤ ਮਤਲਬ ਅਪੀਲ ਕੀਤੀ ਜਾਂਦੀ ਹੈ ਕਿ ਮਤਲਬ ਧਿਆਨ ਨਾਲ ਚੱਲਣ ਇੱਥੋਂ। ਬਹੁਤ ਖਤਰੇ ਵਾਲਾ ਰੋਡ ਹੈਗਾ ਜੀ ਇਹ। ਮਤਲਬ ਜੇ ਕਿਸੇ ਨੇ ਜਾਣਾ, ਬਿਲਕੁਲ ਧਿਆਨ ਨਾਲ ਜਾਣ ਤੇ ਇੱਦਾਂ ਦੇ ਹਾਦਸੇ ਨਾ ਹੋਣ।
ਹਾਂਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸਰ ਅਸ਼ਵਨੀ ਕੁਮਾਰ ਹੈ।
ਇਹ ਜਿਹੜਾ ਨਹਿਰ ਟੈਂਪੂ ਡਿੱਗਿਆ, ਕੀ ਮਾਮਲਾ ਕੀ ਹੈ?
ਇਹ ਸਰ ਇੱਦਾਂ ਸੀ ਵੀ ਇੱਥੇ ਅਵਾਰਾ ਪਸ਼ੂ ਬਹੁਤ ਹੈਗੇ ਆ, ਠੀਕ ਹੈ, ਤੇ ਸੜਕ ਦੇ ਨੇੜੇ ਤੇੜੇ ਬੈਠੇ ਰਹਿੰਦੇ ਆ। ਸੜਕ ਵੀ ਕਾਫੀ ਖਰਾਬ ਹੈਗੀ ਹੈ ਤੇ ਇਹ ਕੱਲ ਬੰਦਾ ਇਹ ਆਇਆ ਸੀ ਕੱਲ ਸ਼ਾਮ ਨੂੰ ਟੈਂਪੂ ਲੈ ਕੇ, ਤੇ ਅੱਗੇ ਕੋਈ ਪਸ਼ੂ ਆ ਗਏ ਸੀ ਅਵਾਰਾ, ਤੇ ਉਹ ਅਨਬੈਲੈਂਸ ਹੋ ਗਿਆ ਤੇ ਨਹਿਰ 'ਚ ਉਹਦਾ ਟੈਂਪੂ ਡਿੱਗ ਪਿਆ ਗੱਗੜ ਦੇ ਕੋਲ, ਠੀਕ ਹੈ ਜੀ।
ਉਹ ਬੰਦਾ ਠੀਕ ਠਾਕ ਹੈ?
ਬੰਦਾ ਠੀਕ ਠਾਕ ਹੈ ਜੀ, ਠੀਕ ਹੈ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਬੰਦੇ ਇਸ ਰਸਤੇ 'ਚ ਜਾਣ, ਥੋੜਾ ਜਿਹਾ ਧਿਆਨ ਨਾਲ ਜਾਣ, ਤਾਂ ਕਿ ਡੰਗਰਾਂ ਤੋਂ ਥੋੜਾ ਬਚਾਅ ਹੋ ਸਕੇ, ਐਕਸੀਡੈਂਟ ਤੋਂ ਬਚਿਆ ਜਾ ਸਕੇ, ਹੈ ਨਾ। ਤੇ ਰੋਡ ਦਾ ਤਾਂ ਵਾਕਿਆ ਤੁਹਾਨੂੰ ਪਤਾ ਸਾਰਾ ਬਹੁਤ ਮਾੜਾ ਹਾਲ ਹੈ ਭਾਜੀ ਇੱਥੇ, ਹੈ ਨਾ। ਤੇ ਬੰਦੇ ਨੂੰ ਵੀ ਥੋੜਾ ਧਿਆਨ ਨਾਲ ਚੱਲਣਾ ਚਾਹੀਦਾ, ਠੀਕ ਹੈ। ਸਾਡੀ ਤਾਂ ਇਹੀ ਅਪੀਲ ਹੈਗੀ ਹੈ।